ਦੱਬ ਕੇ ਛੱਡ ਦੇ।
ਛੱਡਤਾ।
ਲੈ ਵੀ ਆਹ ਜਿਵੇਂ ਆਪਾਂ ਹੁਣ ਕੰਮ ਕਰਦੇ ਆ, ਕੰਮ ਤਾਂ ਆਪਣੇ ਭਾਈ ਸਾਰੇ ਹੀ ਕਰਦੇ ਨੇ ਮਿਸਤਰੀ, ਪਰ ਜਿਵੇਂ ਆਪਾਂ ਕੰਮ ਕਰਦੇ ਆ ਉਹ ਤਰੀਕਾ ਅਲੱਗ ਆ। ਜਿਵੇਂ ਹੁਣ ਆਹ ਆਰਚ ਬਣਾਈ ਆ ਆਪਾਂ ਨੇ, ਇਹ ਆਰਚ ਬਣਾਈ ਆ, ਇਹਦੇ 'ਚ ਆਪਾਂ ਨੇ ਗਲਾਈ ਦਿੱਤੀ ਆ ਨਾ, ਗਲਾਈ ਦਿੱਤੀ ਆ, ਉਹਦੇ ਉੱਤੇ ਲਾਏ ਨੇ ਤੇਗੇ ਦੋ, ਇੱਕ ਦੋ, ਦੋ ਤੇਗੇ ਲਾ ਕੇ ਇਹ 'ਚ ਗੋਲ ਬੀਮ, ਫੋਲਡ ਬੀਮ ਬਣਵਾ ਕੇ ਆਪਾਂ ਨੇ ਫਿਰ ਆਰਚ ਭਰੀ ਆ ਇਹ, ਠੀਕ ਆ ਨਾ। ਕੋਈ ਵੀ ਬੰਦਾ, ਕੋਈ ਵੀ ਮਿਸਤਰੀ ਆ, ਕੋਈ ਵੀ ਆਪਣਾ ਭਾਈ ਆ ਨਹੀਂ ਮਿਸਤਰੀ, ਕੋਈ ਠੇਕੇਦਾਰ ਆ, ਬਸ ਇਹ ਨਾ ਸੋਚਿਆ ਕਰੋ ਆਪਾਂ ਵੀ ਆਪਣਾ ਕੰਮ ਆ ਜਿਹੜਾ, ਕੰਮ ਸਮਝਿਆ ਕਰੋ, ਠੀਕ ਆ ਨਾ। ਮੈਂ ਪਹਿਲਾਂ ਵੀ ਵੀਡੀਓ ਪਾਈ ਸੀ ਮਿਸਤਰੀਆਂ ਦੀ ਕਈਆਂ ਦੀ, ਵੀ ਜਿਹੜਾ ਵੀ ਬੰਦਾ ਕੰਮ ਕਰਦਾ ਗਾ ਸਹੀ ਕਰਦਾ ਕੰਮ, ਆਪਾਂ ਨਹੀਂ ਕਹਿੰਦੇ ਮਾੜਾ ਕੰਮ ਕਰਦਾ ਗਾ, ਹਰ ਇੱਕ ਸਹੀ ਕਰਦਾ ਗਾ ਆਪਦੇ ਦਿਲੋਂ, ਪਰ ਜਿਹੜਾ ਆਹ ਮੇਨ ਕੰਮ ਹੁੰਦਾ ਗਾ ਬੀਮਾਂ ਦਾ, ਲੈਂਟਰਾਂ ਦਾ, ਹੋਰ ਕੋਈ ਸਰੀਏ, ਜਿਵੇਂ ਆਹ ਬੀਮ ਆ, ਆਹ ਬੀਮ ਆ, ਇਹਨੂੰ ਬਣਵਾ ਕੇ ਰਿੰਗ ਪਾ ਕੇ ਤੁਸੀਂ ਫੇਰ ਕੰਮ ਕਰਿਆ ਕਰੋ, ਠੀਕ ਆ ਨਾ। ਤੇ ਜਿਹੜੀਆਂ ਆਰਚਾਂ ਉਰਚਾਂ ਨੇ ਆਪਦਾ ਕੰਮ ਵਧੀਆ ਬਣਾ ਕੇ ਰੱਖਿਆ ਕਰੋ। ਇਹ ਆਪਣੀ ਦੇਖੋ ਮਾਲਕ ਦਾ ਸਮਾਨ ਲੱਗਦਾ, ਆਪਣਾ ਕੁਝ ਨਹੀਂ ਲੱਗਦਾ, ਮਾਲਕ ਪੈਸੇ ਲਾਉਂਦਾ ਗਾ। ਤੁਸੀਂ ਕੰਮ ਜੈਨੂਅਨ ਕਰਿਆ ਕਰੋ, ਇੱਕ ਨੰਬਰ ਕੰਮ ਕਰਿਆ ਕਰੋ। ਕਿਉਂ ਕਰਕੇ ਆਪਾਂ ਬਲੌਗ ਬਣਾਉਂਦੇ ਨਹੀਂ ਗੇ, ਆਪਾਂ ਬਲੌਗ ਬਣਾ ਰਹੇ ਹਾਂ, ਚਲੋ ਇਹ ਮਿਸਤਰੀਆਂ ਦੇ ਕਾਰਨ ਹੀ ਬਣਾਉਣਾ ਪੈ ਗਿਆ, ਨਹੀਂ ਮੈਂ ਬਲੌਗ ਬਣਾਉਂਦਾ ਨਹੀਂ ਛੇਤੀ ਕਰਕੇ, ਪਰ ਮਿਸਤਰੀਆਂ ਦੇ ਕਾਰਨ ਹੀ ਬਣਾਉਣਾ ਪੈ ਗਿਆ। ਜਿੰਨੀ ਵੀ ਆਪਾਂ ਸਫਾਈ ਰੱਖਦੇ ਹਾਂ ਸਾਰੀ ਮਾਲਕ ਦੀ ਦੇਣ ਹੁੰਦੀ ਆ। ਆਪਣਾ ਮਾਲਕ ਹੁੰਦਾ ਜਿਹੜਾ ਰੱਬ ਦਾ ਰੂਪ ਹੁੰਦਾ, ਮਾਲਕ ਨਾਲ ਵਧੀਆ ਬਣਾ ਕੇ ਰੱਖਿਆ ਕਰੋ, ਵਿਗਾੜਨ ਦੀ ਕੋਸ਼ਿਸ਼ ਘੱਟ ਕਰਿਆ ਕਰੋ, ਵਿਗਾੜਿਆ ਨਾ ਕਰੋ, ਠੀਕ ਆ। ਤੇ ਦੂਜਾ ਨੰਬਰ ਆਪਣਾ ਇਹ ਬਣਾਈ ਦੇ, ਤੇ ਦੂਜਾ ਨੰਬਰ ਇਹ ਜਿਹੜੀ ਆਹ ਆਰਚ ਬਣਾਈ ਆਪਾਂ ਨੇ, ਆਹ ਆਰਚ ਇੱਧਰ ਨੂੰ ਕਰ ਲੈ ਵੀਰੇ, ਜਿਹੜੀ ਆਹ ਆਰਚ ਬਣਾਈ ਆਪਾਂ ਨੇ ਇਹ ਵੀ ਗੋਲ ਰਾਉਂਡ 'ਚ ਆ, ਇੱਕ ਉਹ ਆਰਚ ਬਣਾਈ ਆ, ਇਹ ਦੋ ਆਰਚ ਆਪਾਂ ਬਣਾਵਾਂਗੇ, ਇਹਤੇ ਵੀ ਆਪਾਂ ਬੀਮ ਲਾਣਾ ਗਾ। ਇਹ 'ਤੇ ਇਹ ਨਹੀਂ ਹੈਗਾ ਵੀ ਆਪਾਂ ਇਕੱਲਾ ਰੌਂਡ ਬਣਾ ਕੇ ਛੱਡ ਦੇਣਾ, ਇਹ 'ਚ ਵੀ ਆਪਾਂ ਬੀਮ ਲਾਵਾਂਗੇ। ਤੇ ਇਹ ਸਾਰਾ ਕੰਮ ਆਪਣਾ ਸਿਰੇ ਤੋਂ ਸਟਾਰਟ ਆ, ਨੀਹਾਂ ਤੋਂ ਲੈ ਕੇ ਥੱਲੇ ਤੱਕ। ਤੇ ਮਾੜੀ ਮੋਟੀ ਕੋਠੀ ਮੋਡੀਫਾਈ ਕਰਨੀ ਆ, ਮਾੜੀ ਮੋਟੀ ਭੰਨ ਤੋੜ ਆ, ਉਹ ਆਪਾਂ ਕਰਕੇ ਮੋ ਭੰਨ ਤੋੜ ਇਹਨੂੰ ਪਲਾਸਟਰ ਤੇ ਚਨਾਈ ਆਪਾਂ ਨੇ ਕਰਕੇ ਦੇਣੀ, ਠੀਕ ਹੈ ਨਾ ਜੀ। ਤੇ ਕੰਮ ਵੀਰ ਬਣ ਕੇ ਜੈਨੂਅਨ ਇੱਕ ਨੰਬਰ ਕੰਮ ਕਰਿਆ ਕਰੋ, ਠੀਕ ਆ। ਸਤਿ ਸ੍ਰੀ ਅਕਾਲ, ਓਕੇ ਬਾਏ। ਰੋਕਦੇ ਲਾਲ ਤੋਂ ਹੀ।